ਤਨਤਨ ਸਾਹਿਬ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਮਹਾਰਾਜ ਜੀ ਇਸ ਵਰਸਾਈ ਹੋਈ ਪਵਿੱਤਰ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਅੱਜ ਉਹਰੇ ਨਤਮਸਟਕ ਹੋਣ ਲਈ ਪਹੁੰਚੇ ਆ ਨਿਮਾਣੇ ਸਿੱਖ ਵਜੋਂ ਪਹੁੰਚੇ ਆ ਸਿਰ ਝੁਕਾ ਕੇ ਪਹੁੰਚੇ ਆ ਮੇਰੇ ਵਿਭਾਗ ਮੇਰੇ ਵਿਭਾਗ ਪੰਜਾਬ ਦੇ ਟੂਰਿਜ਼ਮ ਐਂਡ ਕਲਚਰ ਵਿਭਾਗ ਨੂੰ ਸੈਰਸਪਟਾ ਤੇ ਸਾਡਾ ਜਿਹੜਾ ਸੱਭਿਆਚਾਰਕ ਵਿਭਾਗ ਆ ਉਹਨੂੰ ਇੱਕ ਚਿੱਠੀ ਪ੍ਰਾਪਤ ਹੋਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਸਕੱਤਰੇਚੋਂ ਜਿਹਦੇ ਵਿੱਚ ਜੋ ਭਾਈ ਜੈਤਾ ਜੀ ਦਾ ਮੈਮੋਰੀਅਲ ਭਾਈ ਜੀਵਨ ਸਿੰਘੀ ਦਾ ਜੋ ਮੈਮੋਰੀਅਲ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਅਸੀਂ ਤਿਆਰ ਕਰਵਾਇਆ ਉਹਦੇ ਵਿੱਚ ਇੱਕ ਕੋਈ ਤਸਵੀਰ ਸੀ ਜਿਸ ਤਸਵੀਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਸ਼ਾ ਅ ਪੰਜ ਪਿਆਰਿਆਂ ਨੂੰ ਜੋ ਅੰਮ੍ਰਿਤ ਛਕਾ ਰਹੇ ਨੇ ਉਹਦੇ ਵਿੱਚ ਮਹਾਰਾਜ ਦੇ ਪੈਰਾਂ ਦੇ ਵਿੱਚ ਜੋੜੇ ਪਾਏ ਹੋਏ ਦਿਖਾ ਦਿੱਤੇ ਗਏ ਸਨ ਤੇ ਉਸ ਸਬੰਧ ਵਿੱਚ ਮੈਨੂੰ ਚਿੱਠੀ ਮਿਲੀ ਸੀ ਜਿਵੇਂ ਸਾਨੂੰ ਚਿੱਠੀ ਮਿਲੀ ਸੀ ਉਹ ਦਾ ਅਸੀਂ 1 ਘੰਟੇ ਦੇ ਵਿੱਚ ਵਿੱਚ ਉਹ ਤਸਵੀਰ ਉੱਥੋਂ ਠੀਕ ਕਰਵਾਤੀ ਸੀਗੀ ਇੱਕ ਦੋ ਉਹਨਾਂ ਦੀਆਂ ਹੋਰ ਕੁਐਰੀ ਸਿਗੀਆਂ ਮਤਲਬ ਕਿ ਵੀ ਇਹਨੂੰ ਠੀਕ ਕਰਾਣੀਆਂ ਚਾਹੀਦੀਆਂ ਉਹ ਵੀ ਅਸੀਂ ਉਹਦੇ ਤੇ ਕੰਮ ਚੱਲ ਰਿਹਾ ਕੁਝ ਅਸੀਂ ਠੀਕ ਕਰਵਾਤੀਆਂ ਕੁਝ ਦੇ ਉੱਤੇ ਕੰਮ ਚੱਲ ਰਿਹਾ ਤੇ ਇਸ ਦੇ ਵਿੱਚ ਜਦੋਂ ਅਸੀਂ ਇਹਦਾ ਕੰਮ ਸ਼ੁਰੂ ਕੀਤਾ ਸੀਗਾ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੇ ਨਾਲ ਇੱਕ ਸਤਕਾਰਯੋਗ ਰਾਗਿਨੀ ਸ਼ਰਮਾ ਜੀ ਉਹ ਇਹਨਾਂ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੇ ਨਾਲ ਇੱਕ ਤਰ੍ਹਾਂ ਨਾਲ ਐਡਵਾਈਜ਼ਰ ਲਾਏ ਗਏ ਸੀਗੇ ਸਾਡੇ ਕੋਲ ਇੱਕ ਇੱਕ ਜੋ ਚਿੱਠੀ ਰਾਗਿਨੀ ਸ਼ਰਮਾ ਜੀ ਦੁਆਰਾ ਤੇ ਜੋ ਉਹਨਾਂ ਨਾਲ ਸਾਡੀ ਮਤਲਬ ਕਿ ਮੈਸੇਜ ਤੇ ਵੀ ਗੱਲਬਾਤ ਹੋਈ ਆ ਉਹ ਪਲੱਸ ਇਸ ਦੇ ਨਾਲ ਨਾਲ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਸੀਂ ਪੂਰਾ ਜੋ ਲੂਪ ਚ ਲੈ ਕੇ ਜਿਵੇਂ ਉਹਨਾਂ ਨੂੰ ਚੱਲੇ ਆ ਉਹਨਾਂ ਦੇ ਕੰਮ ਦੀ ਸ਼ੁਰੂਆਤੀ ਚਿੱਠੀ ਤੇ ਸੰਪੰਨ ਹੋਣ ਤੋਂ ਬਾਅਦ ਦੀਆਂ ਚਿੱਠੀਆਂ ਜਿਹੜੀਆਂ ਸਿਕੀਆਂ ਉਹ ਸਾਰੀਆਂ ਅੱਜ ਜਣੇ ਕਿ ਅਸੀਂ ਸਪਸ਼ਟੀਕਰਨ ਦੇ ਰੂਪ ਦੇ ਵਿੱਚ ਸਤਕਾਰਯੋਗ ਸਕੱਤਰੇਤ ਸ੍ਰੀ ਅਕਾਲਪਤੀ ਸਾਹਿਬ ਵਿਖੇ ਦੇਖੀ ਜਾਵਾਂਗੇ ਔਰ ਮੇਰੀ ਤਾਂ ਹੱਥ ਜੋੜ ਕੇ ਇੱਕੋ ਬੇਨਤੀ ਹੈ ਵੀ ਆਪਾਂ ਇਸ ਮੈਟਰ ਨੂੰ ਕੋਈ ਪੋਲਿਟਿਕਾਈਜ਼ ਨਹੀਂ ਕਰਨਾ ਠੀਕ ਹੈ ਉਹਨਾਂ ਨੇ ਸਾਡੇ ਤੋਂ ਪੁੱਛਿਆ ਸਾਡਾ ਫਰਜ਼ ਬਣਦਾ ਸੀ ਸਿਰ ਝੁਕਾ ਕੇ ਇਹਦੇ ਉੱਤੇ ਜਵਾਬ ਦੇਣਾ ਸਾਡਾ ਫਰਜ਼ ਬਣਦਾ ਸੋ ਮੈਂ ਤਾਂ ਅੱਜ ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਤੇ ਮੈਂ ਤਾਂ ਜੁਰੇ ਚੱਲ ਕੇ ਆਏ ਆਂ ਔਰ ਜੇ ਕਿਤੇ ਜਾਣੇ ਅਣਜਾਣੇ 'ਚ ਫੇਰ ਵੀ ਕੋਈ ਗਲਤੀ ਹੋਈ ਹੋਵੇ ਦੋ ਵਾਰ ਨਹੀਂ 100 ਵਾਰ ਸਿਰ ਝੁਕਾ ਕੇ ਅਸੀਂ ਇਸ ਗੱਲ ਦੇ ਉੱਤੇ ਮਾਫੀ ਮੰਗਦੇ ਹਾਂ ਔਰ ਅੱਗੇ ਨੂੰ ਵੀ ਮੈਂ ਆਪਣੇ ਵਿਭਾਗ ਨੂੰ ਸਖਤ ਦਿਸ਼ਾ ਨਿਰਦੇਸ਼ ਜਾਰੀ ਕਰਤੇ ਵੀ ਜਿੱਥੇ ਵੀ ਚਾਹੇ ਹੁਣ ਮਤਲਬ ਐਸਜੀਪੀਸੀ ਨਾਲ ਤਾਂ ਸਾਡਾ ਜੋ ਰਾਸਤਾ ਹੈ ਹੀ ਹੈ ਇਸ ਤੋਂ ਇਲਾਵਾ ਅੱਗੇ ਨੂੰ ਜੇ ਸਾਡੇ ਨਾਲ ਕੋਈ ਐਡਵਾਈਜ਼ਰ ਲਗਾਇਆ ਜਾਂਦਾ ਹੈ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਲਾਇਆ ਜਾਵੇ ਜਾਂ ਸਾਡੇ ਜਨੇ ਧਾਰਮਿਕ ਹੋਰ ਵੀ ਸ਼ਖਸੀਅਤਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਵੀ ਲੂਪ ਚ ਲੈ ਕੇ ਅਸੀਂ ਚੱਲ ਰਹੇ ਹਾਂ ਜਿਵੇਂ ਕਿ ਹੁਣ ਤੁਸੀਂ ਦੇਖਿਆ ਹੋਣਾ ਅਸੀਂ ਸਾਬ ਸਿਰ ਗੁਰ ਤੇਗ ਬਹਾਦਰ ਪਾਸ਼ਾ ਜੀ ਦਾ 350 ਸਾਲਾ ਜੋ ਸ਼ਹੀਦੀ ਸ਼ਤਾਬਦੀ ਮਨਾਈ ਹੈ ਉਹਦੇ ਚ ਵੀ ਸਾਨੂੰ ਮਤਲਬ ਅਸੀਂ ਇਸੇ ਗੱਲ ਪਿੱਛੇ ਇੱਕ ਰਿਲੀਜੀਅਸ ਪੈਨਲ ਤਿਆਰ ਕੀਤਾ ਸੀਗਾ ਵੀ ਸਾਡੇ ਤੋਂ ਕੋਈ ਮਰਿਆਦਾ ਦੇ ਵਿੱਚ ਕਤਾਹੀ ਨਾ ਰਹਿ ਜਾਵੇ ਕਿਉਂਕਿ ਅਸੀਂ ਦਿਲੋਂ ਚਾਹੁੰਦੇ ਹਾਂ ਕਿ ਸਿੱਖੀ ਦਾ ਪ੍ਰਚਾਰ ਹੈ ਜਿਹੜਾ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹੋਵੇ ਸੋ ਅਸੀਂ ਤੱਕ ਨੂੰ ਨਿਮਾਣਾ ਜੋ ਉਪਰਾਲਾ ਕੀਤਾ ਸੋ ਹੁਣ ਵੀ ਜੇ ਕੋਈ ਤਰੋਟੀ ਹੈ ਮੈਂ ਤਾਂ 100 ਵਾਰ ਕਹਿੰਦਾ ਅਸੀਂ ਸਿਰ ਝੁਕਾ ਕੇ ਮਾਫੀ ਮੰਗਦੇ ਹਾਂ ਜੋ ਸਪਸ਼ਟੀ ਕਰਨਾ ਉਹ ਲਿਖਤੀ ਰੂਪ ਚਾਚ ਮੈਂ ਦੇ ਕੇ ਜਾਵਾਂ ਸੋ ਸਰ ਮੰਨਦੇ ਹੋ ਕਿ ਵਾਕਈ ਕੋਈ ਕਤਾਹੀ ਹੋਈ ਹੈ ਮੰਨ ਲਿਓ ਤੁਸੀਂ ਦੇਖੋ ਗੱਲ ਇਸ ਤਰ੍ਹਾਂ ਇਸ ਦੇ ਵਿੱਚ ਉਜਾ ਪ੍ਰਸ਼ਨ ਹੈ ਕਿ ਇਸ ਦੇ ਵਿੱਚ ਗਲਤੀ ਐਡਵਾਈਜ਼ਰ ਦੀ ਹੈ ਸਿੱਧੇ ਤੌਰ ਤੇ ਸੀ ਕਹਿੰਦਾ ਦੇਖੋ ਆਪਾਂ ਕਿਸੇ ਕਦੇ ਵੀ ਜਦੋਂ ਕੋਈ ਕੰਮ ਹੁੰਦਾ ਨਾ ਉਹਦੀ ਨੀੜੀ ਪੂਰੀ ਕਿਸੇ ਤੇ ਦੋਸ਼ ਨਹੀਂ ਦੇਣਾ ਚਾਹੀਦਾ ਅੱਗੇ ਨੂੰ ਇਹ ਧਿਆਨ ਦੇਣਾ ਚਾਹੀਦਾ ਵੀ ਆਪਾਂ ਅੱਗੇ ਨੂੰ ਕੋਈ ਵੀ ਮਾੜੀ ਮੋਟੀ ਵੀ ਕਿਤੇ ਕਮੀ ਪੇਸ਼ੀ ਨਾ ਰਹਿ ਜੀ ਉਹਦਾ ਸੁਧਾਰ ਕਰ ਸਕੀਏ ਮੈਂ ਐਡਵਾਈਜ਼ਰ ਤੇ ਦੋਸ਼ ਲਾਵਾ ਯਰ ਕਿ ਸਾਡੇ ਕੋ ਸਾਰੀਆਂ ਚਿੱਠੀਆਂ ਪੱਤਰ ਹੈਗੇ ਐਡਵਾਈਜ਼ਰ ਕੱਲ ਨੂੰ ਮੇਰੇ ਤੇ ਮੇਰੇ ਮਹਿਕਮੇ ਦੇ ਅਫਸਰਾਂ ਤੇ ਦੋਸ਼ ਲਾਣਗੇ ਕੱਲ ਨੂੰ ਅਫਸਰ ਇੱਕ ਨਵੀਂ ਹੋਰ ਗੱਲ ਕਰਨਗੇ ਸੋ ਆਪਾਂ ਇਸ ਗੱਲ ਨੂੰ ਰਾਦਰਦਨ ਇਸ ਗੱਲ ਤੋਂ ਵਧਾ ਕੇ ਇਹਨੂੰ ਕੋ ਪੋਲੀਟਿਕਾਈਜ਼ ਮੈਟਰ ਬਣਾਈਏ ਮੇਰਾ ਮੰਨਣਾ ਇਹ ਹੈ ਕਿ ਇਸ ਗੱਲ ਦੇ ਉੱਤੇ ਅਸੀਂ ਸਪਸ਼ਟੀਕਰਨ ਹੈ ਜਿਹੜਾ ਉਹ ਬੜਾ ਸਿਰ ਝੁਕਾ ਕੇ ਦੇ ਕੇ ਜਾਵਾਂਗੇ ਔਰ ਅ ਅੱਗੇ ਨੂੰ ਕੋਈ ਅਹੀ ਜੀ ਦਿੱਕਤ ਨਾ ਆਵੇ ਸੋ ਇਸ ਕਰਕੇ ਮੈਂ ਆਪਣੇ ਮਹਿਕਮੇ ਨੂੰ ਬੜੇ ਸਖਤ ਦਿਸ਼ਾ ਨਿਰਦੇਸ਼ ਨੇ ਜਿਹੜੇ ਉਹ ਜਾਰੀ ਕਰ ਦਿੰਦੇ ਹਾਂ ਸੋ ਇਹਨੇ